ਵਿੱਚ ਜਿਹੜਾ ਇਹਦਾ ਕਾਫੀ ਅਸੀਂ ਸਵਾਲ ਜਵਾਬ ਕੀਤੇ, ਇਹਨੂੰ ਇੱਕ ਕੁਐਸਚਨ ਕੀਤਾ ਕਿ ਤੂੰ ਜੇਕਰ ਕਿਸਾਨ ਮਜ਼ਦੂਰ ਦਾ ਪੁੱਤਰ ਹੈ, ਤੂੰ ਮਜ਼ਦੂਰ ਹੈ, ਤੇ ਸਾਨੂੰ ਦੱਸ ਕਿ ਸਰਕਾਰੀ ਮਜ਼ਦੂਰੀ ਕਿੰਨੀ ਆ। ਇਸ ਬੇਗੈਰਤ ਇਨਸਾਨ ਨੂੰ, ਜਿਹੜਾ ਮਜ਼ਦੂਰਾਂ ਦਾ ਪੁੱਤਰ ਹੋਣ ਦਾ ਦਾਅਵਾ ਕਰਦਾ ਜੇ, ਇਸ ਬੇਗੈਰਤ ਇਨਸਾਨ ਨੂੰ ਇਹ ਨਹੀਂ ਪਤਾ ਕਿ ਅੱਜ ਪੰਜਾਬ ਦੇ ਵਿੱਚ ਕਿਸਾਨ ਦੀ, ਮਜ਼ਦੂਰ ਦੀ ਹਾਲਾਤ ਕਿਹੋ ਜਿਹੇ ਨੇ, ਪੰਜਾਬ ਦੇ ਵਿੱਚ ਮਜ਼ਦੂਰ ਨੂੰ ਮਜ਼ਦੂਰੀ ਕਿੰਨੀ ਮਿਲਦੀ ਆ। ਜੇਕਰ ਅਸੀਂ ਇਹ ਸਵਾਲ ਕੀਤਾ, ਤੁਸੀਂ ਚੈਨਲਾਂ ਤੇ ਦੇਖ ਲਿਓ, ਅੱਜ ਆ ਜਾਣਗੇ ਚੈਨਲ ਦੇ ਮਾਧਿਅਮ ਰਾਹੀਂ। ਇਸ ਬੇਗੈਰਤ ਇਨਸਾਨ ਨੂੰ ਇਸ ਗੱਲ ਦਾ ਪਤਾ ਨਹੀਂ ਕਿ ਅੱਜ ਪੰਜਾਬ ਦੇ ਮਜ਼ਦੂਰ ਨੂੰ ਸਰਕਾਰੀ ਮਜ਼ਦੂਰੀ ਕਿੰਨੀ ਮਿਲਦੀ ਆ। ਸਾਡਾ ਸਵਾਲ ਕਰਨ ਤੇ ਇਹ ਦੰਦ ਕੱਢ ਕੇ ਵਿਖਾਤੇ। ਇਹ ਕਹਿੰਦਾ ਜੀ ਮੈਨੂੰ ਪਤਾ ਹੀ ਨਹੀਂ, ਮੈਂ ਕਲਰਕ ਨਹੀਂ ਹਾਂ, ਮੈਂ ਇਹ ਇਲੈਕਸ਼ਨ ਲੜਨ ਆਇਆ। ਜੇਕਰ ਤੈਨੂੰ ਇਹ ਨਹੀਂ ਪਤਾ ਕਿ ਮਜ਼ਦੂਰ ਦੇ ਪੁੱਤਰ ਨੂੰ ਮਜ਼ਦੂਰੀ ਕਿੰਨੀ ਮਿਲਦੀ ਆ, ਤਾਂ ਤੂੰ ਇਲੈਕਸ਼ਨ ਕੀ ਲੜਨ ਆਇਆ? ਤੂੰ ਸਾਡੀ ਮਜ਼ਦੂਰਾਂ ਦੇ ਲਈ ਆਵਾਜ਼ ਕੀ ਸੰਸਦ ਦੇ ਵਿੱਚ ਉਠਾਊਗਾ? ਪਿਆਰੇ ਦੋਸਤੋ, ਜਿੱਥੇ ਵੀ ਹੰਸਰਾਜ ਹੰਸ ਆਊਗਾ, ਅਸੀਂ ਇਸੇ ਤਰ੍ਹਾਂ ਸਵਾਲਾਂ ਜਵਾਲਾਂ ਦੀ ਜਿਹੜੀ ਬੌਛਾਰ ਆ, ਉਸ ਇਨਸਾਨ ਤੋਂ ਕਰਦੇ ਰਵਾਂਗੇ। ਜਿੱਥੇ ਅਸੀਂ ਅੱਜ ਇੱਥੇ ਹਰੀਕੇ ਕਲਾਂ ਦੇ ਵਿੱਚ, ਦੋਦੇ ਦੇ ਵਿੱਚ ਸਵਾਲ ਜਵਾਬ ਕੀਤੇ, ਉੱਥੇ ਹੀ ਜਿਹੜਾ ਹੈਗਾ ਇਹਨੂੰ ਇੱਕ ਸਵਾਲ ਕੀਤਾ ਗਿਆ ਕਿ ਤੁਹਾਡੀ ਜਦੋਂ ਇੱਕ ਇੰਟਰਵਿਊ ਆਉਂਦੀ ਹੈ ਇੱਕ ਚੈਨਲ ਦੇ ਉੱਪਰ, ਔਰ ਤੁਸੀਂ ਕਹਿੰਦੇ ਕਿ ਇਹ ਮਾਰਸ਼ਲ ਕੌਮ ਆ ਜਿਹੜੀ ਲੱਖਾਂ ਮਰਵਾ ਕੇ ਬਹਿ ਗਈ, ਇਹ ਮਾਰਸ਼ਲ ਕੌਮ ਆ ਜਿਹੜੀ ਦਿੱਲੀ ਦੇ ਵਿੱਚ 700 ਸ਼ਹੀਦ ਕਰਾ ਕੇ ਬਹਿ ਗਈ। ਅਜਿਹੇ ਇਨਸਾਨ ਨੂੰ, ਜਿਹੜਾ ਸਿੱਖ ਵਿਰੋਧੀ ਚਿਹਰਾ ਜਿਹੜਾ ਸਾਡੇ ਵਿੱਚ ਆਇਆ, ਆਰਐਸਐਸ ਦੀ ਨਿੱਕਰ ਪਾ ਕੇ ਸਾਡੇ ਵਿੱਚ ਆਇਆ, ਜਿਹਨੂੰ ਇਹ ਨਹੀਂ ਪਤਾ ਕਿ ਮਜ਼ਦੂਰ ਨੂੰ ਪੰਜਾਬ ਦੇ ਵਿੱਚ ਮਜ਼ਦੂਰੀ ਕੀ ਮਿਲਦੀ ਆ, ਜਿਹਨੂੰ ਇਹ ਨਹੀਂ ਪਤਾ ਕਿ ਕਿਸਾਨ ਦੀ ਜਿਹੜੀ ਜਿਣਸ ਆ ਉਹਦੇ ਤੇ ਕਿੰਨਾ ਖਰਚਾ ਆਉਂਦਾ ਔਰ ਕੀ ਜਿਣਸ ਦਾ ਭਾਅ ਮਿਲਦਾ, ਉਹ ਅੱਜ ਸਾਡੇ ਮਜ਼ਦੂਰਾਂ 'ਚ, ਸਾਡੇ ਕਿਸਾਨਾਂ ਦੇ ਵਿੱਚ ਇੱਕ ਫੁੱਟ ਪਾਉਣ ਦੇ ਲਈ ਇੱਥੇ ਪਹੁੰਚਿਆ। ਪਰ ਸਾਡੇ ਮਜ਼ਦੂਰ ਵੀਰਾਂ ਨੇ ਅੱਜ ਹਰੀਕੇ ਕਲਾਂ ਦੇ ਵਿੱਚ ਸਾਡੇ ਨਾਲ ਖੜ ਕੇ ਇਹ ਗੱਲ ਸਾਬਤ ਕਰਤੀ ਕਿ ਅਸੀਂ ਫੁੱਟ ਪਾਉਣ ਦੇ ਵਿੱਚ ਨਹੀਂ ਆ। ਅਸੀਂ ਆਰਐਸਐਸ ਦੀ ਇਸ ਘਟੀਆ ਸੋਚ ਤੋਂ, ਅਸੀਂ ਬੀਜੇਪੀ ਦੀ ਘਟੀਆ ਸੋਚ ਨੂੰ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ। ਜਿੱਥੇ ਪਟਿਆਲੇ ਦੇ ਵਿੱਚ ਸਾਡਾ ਵੀਰ ਜਿਹੜਾ ਸ਼ਹੀਦ ਕਰ ਦਿੱਤਾ ਆਰਐਸਐਸ ਦੇ, ਬੀਜੇਪੀ ਦੇ ਗੁੰਡਿਆਂ ਨੇ, ਹਰਵਿੰਦਰ ਹਰਪਾਲਪੁਰਾ, ਜਿਹੜਾ ਚੰਦੂਮਾਜਰਾ ਦਾ ਰਿਸ਼ਤੇਦਾਰ ਆ, ਉਹਨੇ ਆ ਕੇ, ਉਹਦੇ ਗੁੰਡਿਆਂ ਨੇ ਆ ਕੇ ਸਾਡੇ ਵੀਰ ਨੂੰ ਕਤਲ ਕੀਤਾ। ਉਹਦੇ ਇਨਸਾਫ ਦੇ ਲਈ ਉੱਥੇ ਮੋਰਚਾ ਲੱਗਿਆ ਹੋਇਆ। 2 ਦਿਨ ਦਿੱਤੇ ਸਿੱਧੂਪੁਰ ਜਥੇਬੰਦੀ ਨੇ, 2 ਦਿਨ ਦਿੱਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਕਿ ਜੇਕਰ 2 ਦਿਨਾਂ ਦੇ ਵਿੱਚ ਇਹਦੇ ਉੱਪਰ ਕੋਈ ਐਕਸ਼ਨ ਨਾ ਹੋਇਆ ਤਾਂ ਇੱਕ ਵੱਡੀ ਰੂਪਰੇਖਾ ਦੇ ਵਿੱਚ ਧਰਨਾ ਕੀਤਾ ਜਾਊਗਾ, ਇੱਕ ਵੱਡਾ ਮੁਜ਼ਾਹਰਾ ਕੀਤਾ ਜਾਊਗਾ। ਮੈਂ ਤੁਹਾਡੇ ਅੱਗੇ ਇੱਕ ਸਵਾਲ ਲੈ ਕੇ ਆਇਆ ਮਜ਼ਦੂਰ ਵੀਰੋ, ਅਸੀਂ ਉਹ ਹਾਂ ਜਿਨ੍ਹਾਂ ਨੇ ਤੁਹਾਡੀ ਖਾਤਰ 700 ਰੁਪਈਆ, 700 ਰੁਪਈਆ ਪ੍ਰਤੀ ਦਿਨ ਮਜ਼ਦੂਰੀ ਦਾ ਨਾਅਰਾ ਲਾਇਆ। ਅਸੀਂ ਮੰਗ ਰੱਖੀ ਆ ਕਿ ਸਾਡੇ ਮਜ਼ਦੂਰ ਵੀਰ ਨੂੰ ਪ੍ਰਤੀ ਦਿਨ 700 ਰੁਪਈਆ ਮਨਰੇਗਾ ਵਿੱਚੋਂ ਸਰਕਾਰੀ ਦਿਹਾੜੀ ਮਿਲਣੀ ਚਾਹੀਦੀ ਆ। ਅਸੀਂ ਮੰਗ ਰੱਖੀ ਆ ਕਿ 200 ਦਿਨ ਮਿਲਣੇ ਚਾਹੀਦੀ ਆ ਮਜ਼ਦੂਰੀ ਸਾਡੀ ਮਨਰੇਗਾ ਦੇ ਵਿੱਚ ਮਜ਼ਦੂਰ ਵੀਰਾਂ ਨੂੰ। ਪਰ ਇਹ ਬੇਗੈਰਤ, ਇਹ ਉਹ ਕਲਾਕਾਰ ਜਿਹੜਾ ਮਜ਼ਦੂਰਾਂ ਦਾ ਜਿਹੜਾ ਨਾਮ ਤਾਂ ਵਰਤਦਾ, ਪਰ ਅੱਜ ਰੇਂਜ ਰੋਵਰ ਵਰਗੀਆਂ ਕਰੋੜਾਂ ਦੀਆਂ ਗੱਡੀਆਂ, ਇਹਦਾ ਪੁੱਤਰ ਕਰੋੜਾਂ ਦੇ ਮਹਿਲ ਦੇ ਵਿੱਚ ਸੌਂਦਾ, ਤੇ ਜਿਹਨੂੰ ਇਹ ਨਹੀਂ ਪਤਾ ਕਿ ਮਜ਼ਦੂਰ ਨੂੰ ਮਜ਼ਦੂਰੀ ਕਿੰਨੀ ਮਿਲਦੀ ਆ, ਸਰਕਾਰੀ ਭਾਅ ਕੀ ਆ, ਇਹ ਤੁਹਾਡੇ ਨਾਲ ਖੜੂਗਾ ਕਿ ਅਸੀਂ ਦੋ ਪਰਿਵਾਰ, ਉਹ ਅਸੀਂ ਉਹ ਸੰਘ ਹੈ, ਉਹ ਸਾਡਾ ਰਿਸ਼ਤਾ ਹੈ ਮਜ਼ਦੂਰ ਤੇ ਕਿਸਾਨ ਦਾ, ਜਿਹਨੇ ਦੇਸ਼ ਨੂੰ ਅਨਾਜ ਦੇਣਾ। ਔਰ ਅੱਜ ਕਿਸਾਨਾਂ ਨੇ ਇੱਕ ਬਹੁਤ ਵੱਡੀ ਮੰਗ ਜਿਹੜੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਨੇ ਜਿਹੜੀ ਰੱਖੀ, ਜਿਹਦੇ ਵਿੱਚ 700 ਰੁਪਈਆ ਦਿਹਾੜੀ ਜਿਹੜੀ ਸਰਕਾਰੀ ਮਜ਼ਦੂਰ ਦੀ ਹੋਣੀ ਚਾਹੀਦੀ ਆ ਔਰ 200 ਰੁਪਈਆ ਔਰ 200 ਦਿਨ ਜਿਹੜੇ ਲਗਾਤਾਰ ਮਨਰੇਗਾ ਵਿੱਚ ਹੋਣੇ ਚਾਹੀਦੇ ਆ। ਔਰ ਤੁਸੀਂ ਇਹ ਦੇਖੋ ਕਿ ਦੂਸਰੀ ਸਾਈਡ ਹੈ ਜਿਹੜੇ ਕਹਿੰਦੇ ਨੇ ਕਿ ਅਸੀਂ ਐਮਪੀ ਬਣਨਾ ਵਾ, ਸਾਨੂੰ ਇੱਕ ਵਾਰ ਸਮਾਂ ਦੇ ਦਿਓ, ਤੇ ਉਹਨਾਂ ਨੂੰ ਤੁਹਾਡੇ ਦੁੱਖਾਂ ਦਰਦਾਂ ਦਾ ਕੀ ਪਤਾ। ਕਿ ਇਸ ਹੰਸਰਾਜ ਨੂੰ ਪੁੱਛਿਆ ਕਿ 283 ਰੁਪਈਏ ਦੇ ਵਿੱਚ 1 ਲੀਟਰ ਤੇਲ ਆਉਂਦਾ, ਜਿਹੜਾ ਕਿ ਤਿੰਨਾਂ ਦਿਨਾਂ ਦੇ ਵਿੱਚ ਸਬਜ਼ੀ ਬਣ ਜਾਂਦੀ ਹੈ। ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਮਜ਼ਦੂਰ ਦੇ ਹਾਲਾਤ ਕੀ ਨੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਸਾਡੇ ਮਜ਼ਦੂਰ ਨੂੰ ਦਿਹਾੜੀ ਕੀ ਮਿਲਦੀ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮਜ਼ਦੂਰ ਦੀਆਂ ਮੁਸ਼ਕਲਾਂ ਕੀ ਨੇ, ਤੇ ਉਹ ਕਿਸਾਨ ਦੀਆਂ ਮੁਸ਼ਕਲਾਂ ਕੀ ਸਮਝਣਗੇ? ਦੋਸਤੋ, ਜੋ ਅੱਜ ਇਹ ਪਾੜੇ ਦਾ ਕੰਮ ਕਰ ਰਿਹਾ ਹੰਸਰਾਜ ਹੰਸ, ਬੀਜੇਪੀ ਪਾਰਟੀ, ਉਹ ਸਾਡੇ ਪਿੰਡਾਂ ਨੇ, ਸਾਡੇ ਭਾਈਚਾਰੇ ਨੇ ਇਹ ਸਾਬਤ ਕਰਤਾ ਕਿ ਅਸੀਂ ਉਹਦੇ ਵਿੱਚ ਇਹਨਾਂ ਨੂੰ ਮੁਕੰਮਲ ਤੌਰ ਤੇ ਇਹਨਾਂ ਦਾ ਬਾਈਕਾਟ ਕਰਾਂਗੇ ਤੇ ਕਾਮਯਾਬ ਨਹੀਂ ਹੋਣ ਦੇਵਾਂਗੇ। ਅਸੀਂ ਹਰੀਕੇ ਕਲਾਂ ਤੋਂ ਵੀ ਇਹਨੂੰ ਜਿਹੜਾ ਹੈਗਾ ਸਵਾਲ ਜਵਾਬ ਕੀਤੇ, ਸਵਾਲਾਂ ਜਵਾਬਾਂ ਦਾ ਕੋਈ ਵੀ ਜਿਹੜਾ ਇਹਨੂੰ ਆਨਸਰ ਨਹੀਂ ਆਇਆਗਾ, ਉੱਥੋਂ ਭਜਾਇਆ ਤੇ ਹੁਣ ਜਿਹੜਾ ਦੋਦੇ ਵਿੱਚ ਵੀ ਭਜਾਇਆ। ਤੁਸੀਂ ਦੇਖ ਲਓ ਕਿ ਕਿੰਨੀ ਭਾਰੀ ਤਾਦਾਦ ਦੇ ਵਿੱਚ, ਕੈਮਰਾਮੈਨ ਨੂੰ ਮੈਂ ਕਹੂੰਗਾ ਵਿਖਾਊਗਾ ਕਿ ਪੁਲਿਸ ਫੋਰਸ ਆ ਜਿਹੜੀ ਇੱਥੇ ਲਾਈ ਗਈ ਆ। ਔਰ ਉੱਥੇ ਹੀ ਮੈਂ ਇੱਕ ਬੇਨਤੀ ਹੋਰ ਵੀ ਕਰਦਾ ਵਾਂ ਕਿ ਜੇਕਰ ਇਹੀ ਪ੍ਰਸ਼ਾਸਨ ਪਟਿਆਲੇ ਦੇ ਵਿੱਚ ਲਾਇਆ ਹੁੰਦਾ ਤਾਂ ਅੱਜ ਸਾਡਾ ਉਹ ਗਰੀਬ ਮਜ਼ਦੂਰ, ਗਰੀਬ ਕਿਸਾਨ ਵੀਰ ਸ਼ਹੀਦ ਨਹੀਂ ਹੋਣਾ ਸੀ। ਜੇਕਰ ਉੱਥੇ ਇਹਨਾਂ ਗੁੰਡਿਆਂ ਦੇ ਉੱਪਰ ਨੱਥ ਪਾਈ ਹੁੰਦੀ ਤਾਂ ਅੱਜ ਸਾਡਾ ਉਹ ਵੀਰ ਆ ਜਿਹੜਾ ਸ਼ਹੀਦ ਨਹੀਂ ਹੋਣਾ ਸੀ। ਅੱਜ ਅਸੀਂ ਲਖੀਮਪੁਰ ਖੀਰੀ ਦੀ ਗੱਲ ਕਰਦੇ ਸੀ, ਅੱਜ ਪਟਿਆਲੇ ਵਰਗੇ ਸ਼ਹਿਰਾਂ ਦੇ ਵਿੱਚ ਵੀ, ਜੇ ਕੱਲ ਪਟਿਆਲੇ ਹੋਇਆ, ਹੁਣ ਮੁਕਤਸਰ ਹੋਊ ਤੇ ਕੱਲ ਨੂੰ ਕਿਤੇ ਹੋਰ ਹੋਊਗਾ। ਬਹੁਤ ਹੀ ਅਤਿਅੰਤ ਦੁਖਦਾਈ ਘਟਨਾ ਜਿਹੜੀਆਂ ਸਾਡੇ ਵੀਰਾਂ ਦੀਆਂ ਸ਼ਹਾਦਤਾਂ ਪੈ ਰਹੀਆਂ। ਸੋ ਤੁਸੀਂ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਜਿਹੜੇ ਮਜ਼ਦੂਰਾਂ ਦੇ, ਕਿਸਾਨਾਂ ਦੇ ਹਾਲਾਤ ਬਾਰੇ ਨਹੀਂ ਜਾਣਦੇ, ਮਜ਼ਦੂਰੀ ਬਾਰੇ ਨਹੀਂ ਜਾਣਦੇ, ਉਹ ਐਮਪੀ ਬਣ ਕੇ ਕੀ ਕਰਨਗੇ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।